ਸਤਿ ਸ਼੍ਰੀ ਅਕਾਲ ਜੀ, ਮੈਂ ਵਿਸ਼ਾਲ ਸ਼ਰਮਾ। ਪੂਰੇ ਅੰਮ੍ਰਿਤਸਰ ਦੇ ਵਿੱਚ ਜੋ ਅਵਾਰਾ ਕੁੱਤੇ ਨੇ, ਉਸ ਨੂੰ ਲੈ ਕੇ ਲੋਕ ਖਾਸਾ ਪਰੇਸ਼ਾਨ ਨੇ। ਜੋ ਅਵਾਰਾ ਕੁੱਤੇ ਨੇ, ਉਹ ਛੋਟੇ ਛੋਟੇ ਬੱਚੇ, ਬਜ਼ੁਰਗ ਅਤੇ ਜੋ ਨੌਜਵਾਨ ਨੇ, ਉਹਨਾਂ ਨੂੰ ਵੱਢਦੇ ਹੋਏ ਨਜ਼ਰ ਆ ਰਹੇ ਨੇ। ਅਤੇ ਖੰਡਵਾਲਾ ਇਲਾਕੇ ਦੇ ਵਿੱਚ ਇੱਕ ਸੀਸੀਟੀਵੀ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇੱਕ ਛੋਟਾ ਜਿਹਾ ਬੱਚਾ ਆਪਣੇ ਘਰ ਤੋਂ ਕੋਈ ਸਮਾਨ ਲੈਣ ਵਾਸਤੇ ਜਾਂਦਾ ਹੈ ਅਤੇ ਰਸਤੇ ਦੇ ਵਿੱਚ ਕੁਝ ਕੁੱਤੇ ਉਹਨੂੰ ਘੇਰਦੇ ਨੇ ਅਤੇ ਵੱਢਣਾ ਸ਼ੁਰੂ ਕਰ ਦਿੰਦੇ ਨੇ। ਸੀਸੀਟੀਵੀ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆਉਂਦਾ ਹੈ ਕਿ ਕੁਝ ਲੋਕ ਹੱਥਾਂ ਦੇ ਵਿੱਚ ਸੋਟੇ ਲੈ ਕੇ ਆਉਂਦੇ ਨੇ ਅਤੇ ਉਸ ਛੋਟੇ ਜਿਹੇ ਬੱਚੇ ਨੂੰ ਉਹਨਾਂ ਕੁੱਤਿਆਂ ਤੋਂ ਬਚਾਇਆ ਗਿਆ ਹੈ। ਉੱਥੇ ਹੀ ਇਲਾਕਾ ਨਿਵਾਸੀਆਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੂਰੇ ਅੰਮ੍ਰਿਤਸਰ ਦੇ ਵਿੱਚ ਜੋ ਅਵਾਰਾ ਕੁੱਤੇ ਨੇ, ਉਹਨਾਂ ਦਾ ਬਹੁਤ ਜ਼ਿਆਦਾ ਕਹਿਰ ਹੈ ਅਤੇ ਪ੍ਰਸ਼ਾਸਨ ਦੇ ਅੱਗੇ ਅਪੀਲ ਕੀਤੀ ਜਾ ਰਹੀ ਹੈ ਕਿ ਇਹਨਾਂ ਅਵਾਰਾ ਕੁੱਤਿਆਂ ਦਾ ਕੁਝ ਕੀਤਾ ਜਾਵੇ। ਆਏ ਦਿਨ ਇਹ ਕਿਸੇ ਨਾ ਕਿਸੇ ਨੂੰ ਵੱਢਦੇ ਪਏ ਨੇ। ਇਸ ਤਰ੍ਹਾਂ ਦੀਆਂ ਵੀਡੀਓ ਵੀ ਕਈ ਜਗ੍ਹਾ ਤੋਂ ਸਾਹਮਣੇ ਆਈਆਂ ਨੇ, ਜਿਹਦੇ ਵਿੱਚ ਅਵਾਰਾ ਕੁੱਤਿਆਂ ਵੱਲੋਂ ਕਿਸੇ ਨੂੰ ਵੱਢਿਆ ਜਾਂਦਾ ਹੈ ਤੇ ਉਸ ਦੀ ਮੌਤ ਵੀ ਹੋਈ ਹੈ। ਪਰ ਹੁਣ ਦੇਖਦੇ ਹਾਂ ਕਿ ਪ੍ਰਸ਼ਾਸਨ ਇਹਦੇ ਵੱਲ ਕਿੰਨੀ ਛੇਤੀ ਧਿਆਨ ਦਿੰਦਾ ਹੈ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕਿਸ ਜਗ੍ਹਾ ਤੇ ਰਹਿੰਦੇ ਜੀ ਤੇ ਕੀ ਸਮੱਸਿਆ ਹੈ?
ਸਰ, ਮੇਰਾ ਨਾਮ ਚੰਦਨ ਹੈ ਔਰ ਮੈਂ ਖੰਡ ਵਾਲੇ ਦਾ ਵਸਨੀਕ ਹੈ ਜੀ। ਗੱਲ ਸਭ ਤੋਂ ਪਹਿਲਾਂ ਮੈਂ ਇਹ ਕਰਨੀ ਚਾਹਾਂਗਾ ਕਿ ਅਵਾਰਾ ਜਿਹੜੇ ਕੁੱਤੇ ਨੇ, ਉਹਨਾਂ ਦੀ ਜਿਹੜੀ ਭਰਮਾਰ ਜਿਹੜੀ ਪੂਰੇ ਸ਼ਹਿਰ ਦੇ ਵਿੱਚ ਲੱਗੀ ਹੋਈ ਹੈ ਤੇ ਖਾਸ ਕਰਕੇ ਗੱਲ ਕਰੀਏ ਆਪਣੇ ਖੰਡ ਵਾਲੇ ਔਰ ਕਾਲਾ ਘਨਪੁਰ ਦੇ ਵਿੱਚ ਕਿ ਇੰਨੇ ਕੁ ਜ਼ਿਆਦਾ ਜਿਹੜੇ ਕੁੱਤੇ ਉੱਥੇ ਹੋ ਚੁੱਕੇ ਨੇ ਕਿ ਆਏ ਦਿਨ ਜਿਹੜੇ ਨੇ ਉਹ ਉੱਥੋਂ ਕੋਈ ਵੀ ਰਾਹਗੀਰ ਲੰਘਦਾ ਜਾਂ ਕੋਈ ਛੋਟੇ ਬੱਚੇ ਲੰਘਦੇ ਨੇ, ਉਹਨਾਂ ਨੂੰ ਐਡੀ ਬੁਰੀ ਤਰ੍ਹਾਂ ਉਹਨਾਂ ਨੂੰ ਵੱਢਿਆ ਜਾਂਦਾ ਹੈ ਕਿ ਬੱਚੇ ਜਿਹੜੇ ਨੇ ਉਹ ਕਾਫੀ ਜ਼ਿਆਦਾ ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਤੇ ਇਹ ਵੀ ਨਾਲ ਤੁਹਾਨੂੰ ਦੱਸਦਾ ਕਿ ਇੱਕ ਵੀਡੀਓ ਜਿਹੜੀ ਹੈ ਸੀਸੀਟੀਵੀ ਇੱਕ ਸਾਹਮਣੇ ਆ ਰਹੀ ਹੈ ਕਿ ਅੱਜ ਸਾਡੇ ਇਲਾਕੇ ਦੇ ਵਿੱਚ ਹੀ ਇੱਕ ਬੱਚਾ ਜਿਹੜਾ ਆਪਣੇ ਘਰ ਤੋਂ ਕੋਈ ਸਮਾਨ ਲੈਣ ਜਾ ਰਿਹਾ ਸੀ ਬਾਜ਼ਾਰ, ਤਾਂ ਰਸਤੇ ਦੇ ਵਿੱਚ 10-12 ਜਿਹੜੇ ਕੁੱਤੇ ਉਹਨੂੰ ਪੈ ਜਾਂਦੇ ਨੇ, ਤਾਂ ਉਸ ਨੂੰ ਨਾ ਬੁਰੀ ਤਰ੍ਹਾਂ ਜਿਹੜਾ ਜ਼ਖਮੀ ਕਰ ਦਿੱਤਾ ਜਾਂਦਾ। ਪਰ ਇਹਦੇ ਵੱਲ ਚਾਹੀਦਾ ਕਿ ਪ੍ਰਸ਼ਾਸਨ ਨੂੰ ਵੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਪ੍ਰਸ਼ਾਸਨ ਆਂਦਾ ਆ, ਇਹਨਾਂ ਦੀ ਨਸਬੰਦੀ ਵਗੈਰਾ ਕਰਕੇ ਫਿਰ ਦੁਬਾਰਾ ਉੱਥੇ ਛੱਡ ਜਾਂਦੇ ਨੇ, ਕਿਉਂਕਿ ਇਹਨਾਂ ਦਾ ਇੱਕ ਉਚਿਤ ਸਥਾਨ ਹੋਣਾ ਚਾਹੀਦਾ, ਇਹਨਾਂ ਦੀ ਸੈਪਰੇਟ ਇੱਕ ਜਗ੍ਹਾ ਹੋਣੀ ਚਾਹੀਦੀ ਹੈ ਕਿ ਜਿੱਥੋਂ ਇਹ ਜਿਹੜੇ ਕੁੱਤੇ ਜਿਹੜੇ ਆਏ ਦਿਨ ਜਿਹੜੇ ਲੋਕਾਂ ਨੂੰ ਵੱਢ ਰਹੇ ਨੇ, ਉਹਨਾਂ ਨੂੰ ਜਿਹੜਾ ਆ ਚੁੱਕ ਕੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿਸੇ ਵੱਖਰੀ ਥਾਂ ਤੇ ਲੈ ਕੇ ਜਾਣਾ ਚਾਹੀਦਾ, ਤਾਂ ਜੋ ਕਿ ਲੋਕਾਂ ਦਾ ਨੁਕਸਾਨ ਨਾ ਹੋਵੇ, ਕਿਉਂਕਿ ਆਏ ਦਿਨ ਸੋਸ਼ਲ ਮੀਡੀਆ ਦੇ ਉੱਤੇ ਵੀ ਅਸੀਂ ਇਹ ਜਿਹੜੀਆਂ ਵਾਰਦਾਤਾਂ ਅਕਸਰ ਜਿਹੜੀ ਦੇਖਦੇ ਆ। ਪਰ ਲੇਕਿਨ ਕਮ ਸੇ ਕਮ ਮੈਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦਾ ਕਿ ਇਸ ਨੂੰ ਬੜੇ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਆ, ਇਹਨੂੰ ਹਲਕੇ 'ਚ ਨਾ ਲੈ ਲਓ, ਕਿਉਂਕਿ ਆਏ ਦਿਨ ਜਿਹੜੀਆਂ ਨੇ ਐਸੀਆਂ ਵਾਰਦਾਤਾਂ ਜਿਹੜੀਆਂ ਹੋ ਰਹੀਆਂ ਨੇ, ਉਹਦੇ ਨਾਲ ਬੱਚਿਆਂ ਦਾ ਵੀ ਜਿਹੜਾ ਖਾਸਾ ਜਿਹੜਾ ਨੁਕਸਾਨ ਹੋ ਰਿਹਾ।